ਮੈਨੂੰ ਇਹ ਨਹੀਂ ਜ਼ਿਆਦਾ ਫਿਕਰ, ਫਿਕਰ ਤੇ ਮੈਨੂੰ ਇਹ ਹੈ, ਜਦੋਂ ਆਪਾਂ ਨਿੰਮੋ ਦਾ ਵਿਆਹ ਕਰਾਂਗੇ, ਫਿਰ ਕੀ ਬਣੇਗਾ? ਜੇ ਆਪਾਂ ਸੱਚ ਦੱਸਾਂਗੇ ਨਾ। ਕੀ ਹੋ ਗਿਆ?
ਨਹੀਂ, ਮੈਂ ਨਹੀਂ ਕਹਾਂਗਾ ਇਹ ਬਾਅਦ ਚ।
ਇੱਕ ਮਿੰਟ ਓਏ।
ਹਾਂ, ਕਿੱਥੋਂ ਸੀ ਪਹਿਲਾਂ?
ਚੱਲ।
ਪਹਿਲਾਂ ਤੁਹਾਡੇ ਤੋਂ।
ਸਟਾਰਟ ਹੈ। ਚੱਲ ਚੰਨੋ, ਬਾਹਲੀ ਫਿਕਰ ਨਾ ਕਰ, ਕੋਈ ਗੱਲ ਨਹੀਂ, ਜੋ ਹੋਊ ਦੇਖੀ ਜਾਊ। ਇੱਕ ਵਾਰੀ ਆਪਾਂ ਆਥਣ ਦੀ ਰੋਟੀ ਦਾ ਇੰਤਜ਼ਾਮ ਤਾਂ ਕਰੀਏ।
ਚਲੋ ਪਿੰਡ 'ਚ ਫੇਰੀ ਪਾ ਕੇ ਆਈਏ। ਇਹਨੇ ਤੇ ਕੋਈ ਕੰਮ ਕਰਨਾ ਨਹੀਂ ਰੰਗੇ ਨੇ ਤਾਂ, ਤੁਹਾਨੂੰ ਪਤਾ ਇਹਨੇ ਤੇ ਭਕਾਈ ਮਾਰਨੀ ਹੈ। ਰੋਟੀਆਂ ਖਾ ਕੇ ਵੀ ਸੁਣਾਉਂਦਾ ਏ ਕਿ ਮੈਂ ਜਿੰਨੀਆਂ ਰੋਟੀਆਂ ਖਾਣਾ ਥੋੜਾ ਓਨਾ ਕੰਮ ਵੀ ਕਰਦਾ। ਇਹ ਕਿਹੜੇ ਕਮਾਂਦਰੇ ਕਰਦਾ? ਮੈਨੂੰ ਤੇ ਇਹਦਾ ਕੋਈ ਕੰਮ ਨਹੀਂ ਦਿਖਦਾ।
ਚੱਲ ਆ ਜਾ, ਕੋਈ ਨਾ।
ਸ਼ੁਕਰ ਹੈ ਭਗਵਾਨ ਦਾ, ਤੁਸੀਂ ਆ ਗਏ। ਸਭ ਕੁਝ ਠੀਕ ਠਾਕ ਤੇ ਹੈ ਨਾ? ਕੋਈ ਗੱਲ ਤੇ ਨਹੀਂ ਹੋਈ ਐਦਾਂ ਦੀ?
ਗੱਲ ਤਾਂ ਜੋ ਹੋਣੀ ਸੀ ਚੰਨੋ, ਹੋ ਗਈ ਹੈ।
ਮਤਲਬ ਕੀ ਹੋਇਆ?
ਕਰਮਾ ਹੁਣ ਤਾਂ ਨਹੀਂ ਆਪਣੇ ਘਰੇ ਆਉਂਦਾ ਇੱਥੇ।
ਉਹ ਤੇ ਮੈਨੂੰ ਪਤਾ ਹੀ ਸੀ, ਅੱਜ ਤੋਂ ਬਾਅਦ ਤਾਂ ਆਏਗਾ ਵੀ ਨਹੀਂ। ਤੁਹਾਡੀ ਲੜਾਈ ਤੇ ਨਹੀਂ ਜ਼ਿਆਦਾ ਹੋਈ ਉਹਦੇ ਨਾਲ?
ਲੜਾਈ ਤਾਂ ਹੈਗੀ ਹੈ, ਕੀ ਬੋਲਾਂ ਹੁਣ ਯਾਰ ਇੱਥੇ ਮੈਂ।
ਸਟਾਰਟ।
ਸਰਦਾਰਾ, ਮੇਰੀ ਗੱਲ ਨੂੰ ਐਵੇਂ ਮਜ਼ਾਕ 'ਚ ਨਾ ਲੈ ਕੇ ਜਾ, ਕੋਈ ਫਾਇਦਾ ਨਹੀਂ ਐਵੇਂ ਝੂਠੇ ਸੁਪਨੇ ਵੇਖਣ ਦਾ। ਤੇ ਕਿਉਂ ਆਪਣੇ ਆਪ ਨੂੰ ਮੇਰੇ ਤੇ ਕਿਉਂ ਐਵੇਂ ਆਪਣੇ ਆਪ ਨੂੰ ਮੇਰੇ ਪਿੱਛੇ ਖਤਰੇ 'ਚ।
ਸਟਾਰਟ।
ਸੌਰੀ।
ਕੀ ਹੋ ਗਿਆ ਸੀ?
ਪਤਾ ਨਹੀਂ ਕੀ ਹੋ ਰਿਹਾ।
ਓ ਮੰਮੀ, ਇੱਕ ਡਾਇਲੌਗ ਤੇ ਦੇ।
ਇੱਕ ਤਾਂ ਮੰਮੀ।
ਹਾਂ, ਕਿਉਂ ਆ ਮੇਰੇ ਪਿੱਛੇ ਆਪਣੇ ਆਪ ਨੂੰ ਖਤਰੇ 'ਚ? ਚਲੋ।
ਸਟਾਰਟ।
ਤੁਸੀਂ ਕਿਉਂ ਆਪਣੇ ਆਪ ਨੂੰ ਮੇਰੇ ਪਿੱਛੇ ਖਤਰੇ 'ਚ ਸੌਰੀ, ਮੈਂ ਤਾਂ ਸੱਚੀ ਨਹੀਂ ਬੋਲਿਆ ਯਾਰ, ਕਸਮ ਲੱਗੇ ਮੈਂ ਅੜੀ ਜਾਂਦੀ ਹਾਂ।
ਕੀ ਹੋਇਆ?
ਚਲੋ, ਚਲੋ।
ਮੈਂ ਨਹੀਂ।
ਸਟਾਰਟ।
ਤੁਸੀਂ ਕਿਉਂ ਆਪਣੇ ਆਪ ਨੂੰ ਮੇਰੇ ਪਿੱਛੇ ਖਤਰੇ 'ਚ ਪਾਇਆ ਹੈ?
ਮੈਂ ਨਹੀਂ ਕਰਨਾ ਸੀ ਬਸ। ਲੈ ਜਾ ਲੈ, ਉਹ ਲਾਈ ਜਾਂਦਾ ਪਾਣੀ।
ਚੱਲ।
ਆ ਜਾ। ਓਏ ਕਰਮਿਆ, ਓ ਮਾੜੀ ਮੋਟੀ ਸ਼ਰਮ ਮੰਨ, ਤੂੰ ਤਾਂ ਪਤੰਦਰਾ ਜਮੀ ਹੱਦ ਕਰਤੀ।
ਓ ਕੀ ਗੱਲ ਹੋ ਗਈ? ਤਪਿਆ ਤਪਾਈ ਰਹਿਣਾ ਤੂੰ।
ਅੱਛਾ, ਗੱਲ ਦਾ ਤੈਨੂੰ ਪਤਾ ਨਹੀਂ, ਬੰਦਿਆਂ ਵਾਂਗੂ ਤੈਨੂੰ ਬਹੁਤ ਸਮਝਾਇਆ ਸੀ, ਮੈਨੂੰ ਲੱਗਦਾ ਹੁਣ ਤੇਰਾ ਹੱਲ ਕਰਨਾ ਹੀ ਪਊਗਾ।
ਸਰਦਾਰਾ, ਤੈਨੂੰ ਉਹਦੇ ਵੀ ਕਿਹਾ ਸੀ ਵੀ ਤੂੰ ਸੰਭਲ ਜਾ, ਸੰਭਲ ਜਾ, ਪਰ ਤੂੰ ਆਪਦੀ ਵਾਸ ਤੋਂ ਰਾਸ ਨਹੀਂ ਆਇਆ।
ਓਏ ਕੀ ਗੱਲ ਹੋ ਗਈ? ਤਪਿਆ ਤਪਾਈ ਰਹਿਣਾ ਤੂੰ ਮੇਰੇ ਤੇ। ਉਹ ਹਰਕਤਾਂ ਤੋਂ ਬਾਜ਼ ਆਉਣ।
ਓ ਸਰਦਾਰਾ, ਤੈਨੂੰ ਬਹੁਤ ਸਮਝਾਇਆ ਸੀ ਵੀ ਤੂੰ ਆਪਣੀ ਹਰਕਤਾਂ ਤੋਂ ਬਾਜ਼ ਆ ਜਾ, ਪਰ ਤੂੰ ਆਪਣੀ ਹਰਕਤ ਤੋਂ ਬਾਜ਼ ਨਾ ਆਇਆ। ਤੈਨੂੰ ਅੱਜ ਸਬਕ ਸਿਖਾ ਕੇ ਜਾਵਾਂਗੇ ਅਸੀਂ।
ਸਬਕ ਸਿਖਾਉਣ ਨੂੰ ਤੁਸੀਂ ਕੀ ਕਰ ਦੋਗੇ?
ਫੜ ਲਓ। ਇੱਕ ਹੋਰ ਮਾਰ।
ਆਏ ਓਏ, ਆਏ ਓਏ। ਓਏ ਸਾਲਿਓ।
ਖੜ ਜਾ ਸਰ।
ਓਏ ਸਾਲਿਓ।
ਸੋਨੂੰ ਮਹਿੰਗਾ ਪਊ ਇਹ।
ਖੜ ਜਾ ਸਰਦਾਰਾ। ਓ ਕਰਮਿਆ, ਤੂੰ ਇਹੀ ਹੱਥ ਨਾਲ ਚੰਨੋ ਦਾ ਹੱਥ ਫੜਿਆ ਸੀ ਨਾ? ਸਾਲਿਆ ਨਰਕ 'ਚ ਜਾਏਗਾ। ਹੈਂ? ਚੱਲ ਸਰਦਾਰਾ।
ਐ ਨਹੀਂ ਕਿ ਸਜ਼ਾ ਮਿਲਣੀ ਸੀ ਕਰਮਿਆ ਤੈਨੂੰ, ਹੁਣ ਆਏ ਤਾਂ ਨਹੀਂ ਵੀ ਤੁਰ ਕੇ ਘਰੇ ਆ ਜਾਏਗਾ। ਸਾਲਾ ਗੰਦ।
ਇਹ ਤੇ ਸ਼ੁਕਰ ਏ ਨਿੰਮੋ ਨੂੰ ਆਪਾਂ ਮੰਗੂ ਕੋਲ ਛੱਡ ਆਏ। ਉਹ ਦੇਖ ਲਾ, ਉਦਣ ਸਿੱਧਾ ਘਰੇ ਆ ਗਿਆ ਸੀ, ਕੀ ਪਤਾ ਲੱਗਦਾ। ਉਹ ਤੇ ਸ਼ੁਕਰ ਏ ਮੈਂ ਸੀ, ਨਿੰਮੋ ਹੁੰਦੀ ਕੱਲੀ ਤੇ ਕੀ ਬਣਨਾ ਸੀ ਦੇਖੋ ਵਿਚਾਰੀ ਦਾ।
ਸਹੀ ਗੱਲ ਆ ਤੇਰੀ ਚੰਨੋ, ਹੁਣ ਤੈਨੂੰ ਵੀ ਪਤਾ ਆਪਾਂ ਤਾਂ ਬਾਹਰ ਬੂਰ ਵਗ ਹੀ ਜਾਂਦੇ, ਜੇ ਕੱਲੀ ਹੋਵੇ ਕੀ ਪਤਾ ਸਰਦਾਰ ਇੱਥੇ ਆ ਜੇ, ਕੋਈ ਵੀ ਆ ਸਕਦਾ। ਹੁਣ ਸਰਦਾਰ ਆ ਕੇ ਕੋਈ ਹੋਰ ਆਊ ਕੱਲ੍ਹ ਨੂੰ, ਔਖਾ ਹੋ ਜਾਊਗਾ ਫਿਰ।
ਹੋਰ ਕੀ, ਜਵਾਨ ਧੀ ਪੁੱਤ ਦਾ ਤੇ ਬੜਾ ਸੱਚੀ ਜ਼ਿੰਮੇਵਾਰੀ ਵੱਡੀ ਹੈ। ਸ਼ੁਕਰ ਏ ਮੰਗੂ ਕੋਲ ਛੱਡ ਆਏ, ਹੁਣ ਕੁਛ ਦਿਨ ਉਹਨੂੰ ਉੱਥੇ ਹੀ ਰਹਿਣ ਦੋ।
ਸਹੀ ਗੱਲ ਆ ਚੰਨੋ ਤੇਰੀ, ਪਰ ਕਰ ਵੀ ਕੀ ਸਕਦੇ ਆ ਹੁਣ, ਸ਼ੁਕਰ ਆ ਕੋਈ ਕਾਰਵਾਈ ਹਜੇ ਤੱਕ ਤਾਂ ਹੋਈ ਨਹੀਂ।
ਚਲੋ ਦੇਖਦੇ ਹਾਂ ਅੱਗੇ ਕੀ ਬਣਦਾ ਹੈ, ਮਰਜ਼ੀ ਹੈ ਭਗਵਾਨ ਦੀ। ਇਹ ਤੇ ਸ਼ੁਕਰ ਹੈ ਨਿੰਮੋ ਨੂੰ ਮੰਗੂ ਕੋਲ ਛੱਡ ਆਏ, ਉਦਣ ਕਰਮਾ ਸਰਦਾਰ ਦੇਖ ਲਓ ਸਿੱਧਾ ਘਰੇ ਆ ਵੜਿਆ ਆਪਣੇ। ਉਹ ਤੇ ਸ਼ੁਕਰ ਹੈ ਮੈਂ ਸੀ, ਨਿੰਮੋ ਹੁੰਦੀ ਤੇ ਉਹਦਾ ਕੱਲੀ ਦਾ ਕੀ ਬਣਨਾ ਸੀ ਵਿਚਾਰੀ ਦਾ। ਆਹ ਧੀਆਂ ਭੈਣਾਂ ਦੇ ਰਹਿਣ ਵਾਲੀ ਤੇ ਹੁਣ ਇਹ ਥਾਂ ਹੀ ਨਹੀਂ ਰਹੀ। ਇਹ ਤੇ ਪਹਿਲਾਂ ਸੀ ਲੋਕ ਐਦਾਂ ਝੁੱਗੀਆਂ ਝੋਪੜੀਆਂ 'ਚ ਬੈਠੇ ਰਹਿੰਦੇ ਸੀ, ਹੁਣ ਤੇ ਕੋਈ ਸੱਚੀ ਭਰੋਸਾ ਹੀ ਨਹੀਂ ਹੈ ਕਿਸੇ ਤੇ।
ਸਹੀ ਗੱਲ ਆ ਚੰਨੋ ਤੇਰੀ, ਹੁਣ ਤਾਂ ਜੀ ਗਲਤ ਹੋ ਗਿਆ ਇਧਰੋਂ।
ਚੰਗਾ।
ਸਹੀ ਗੱਲ ਆ ਚੰਨੋ ਤੇਰੀ, ਗਰੀਬਾਂ ਦਾ ਕਾਹਦਾ ਜ਼ੋਰ ਹੈ, ਜਿਹਦਾ ਜੀ ਕਰਦਾ ਮੂੰਹ ਚੱਕ ਕੇ ਆ ਜਾਂਦਾ ਘਰੇ। ਹੁਣ ਕਰੀਏ ਤਾਂ ਕੀ ਕਰੀਏ? <laughs> ਦੁਬਾਰੇ। ਸਹੀ ਗੱਲ ਆ ਚੰਨੋ ਤੇਰੀ, ਗਰੀਬਾਂ ਦਾ ਕਾਹਦਾ ਜ਼ੋਰ ਹੈ, ਜਿਹਦਾ ਜੀ ਕਰਦਾ ਮੂੰਹ ਚੱਕ ਕੇ ਘਰੇ ਆ ਜਾਂਦਾ। ਇਹ ਤਾਂ ਸ਼ੁਕਰ ਹੈ ਸਰਦਾਰ ਦਾ ਜਿਹਨੇ ਆਪਾਂ ਨੂੰ ਬਚਾ ਲਿਆ, ਨਹੀਂ ਪਤਾ ਨਹੀਂ ਆਪਣੇ ਨਾਲ ਕੀ ਬਣਨਾ ਸੀ।
ਸਰਦਾਰ ਤੇ ਵਿਚਾਰਾ ਬੜਾ ਹੀ ਚੰਗਾ ਹੈ, ਸੱਚੀ ਸੱਚੀ ਗੱਲ ਹੈ। ਉਹਦੇ ਤੇ ਤਾਂ ਮੈਨੂੰ ਹੈਗਾ ਥੋੜਾ ਬਹੁਤ ਭਰੋਸਾ।
ਚੱਲ ਆਪਣੀ ਵੋਟ ਵੀ ਬਣਾ ਦਊਗਾ ਹੁਣ ਉਹ ਇੱਥੇ। ਆ ਜਾਓ ਜੀ ਹੁਣ।
ਤੇ ਕਹਿਣਾ ਸੀ ਨਾ।
ਹਾਂਜੀ ਸਰਦਾਰ ਜੀ, ਪੁੱਛੋ ਕੀ ਪੁੱਛਣਾ ਹੈ?
ਹਾਂ, ਮੈਂ ਤਾਂ ਜੈਲੇ ਐਂ ਪੁੱਛਦਾ ਸੀ ਤੈਨੂੰ, ਜਿਹੜੀ ਚੰਨੋ ਦੀ ਛੋਟੀ ਭੈਣ ਆ ਨਿੰਮੋ, ਉਹ ਮੈਨੂੰ ਸੋਡੀ ਲੱਗਦੀ ਨਹੀਂ, ਇਹਦੀ ਬੋਲੀ ਦਾ ਫਰਕ ਹੈ ਕਿ ਮੈਨੂੰ ਊਂ ਵਹਿਮ ਪੈ ਗਿਆ ਵੀ ਕਿਸੇ ਦਾ।
ਸਟਾਰਟ।
ਹੈਂ ਚੰਨੋ, ਇਹ ਕੀ ਕਹਿ ਰਹੇ ਹੋ ਤੁਸੀਂ?
ਸਰਦਾਰਾ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਮੈਂ ਤੇ ਚੰਨੋ ਇੱਕ ਦੂਜੇ ਨੂੰ ਪਸੰਦ ਕਰਦੇ ਸੀ।
ਹੂੰ।
ਸਟਾਰਟ।
ਹੈਂ ਨਿੰਮੋ, ਇਹ ਕੀ ਕਹਿ ਰਹੇ ਹੋ ਤੁਸੀਂ?
ਹਾਂ ਸਰਦਾਰਾ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਮੈਂ ਤੇ ਚੰਨੋ ਇੱਕ ਦੂਜੇ ਨੂੰ ਪਸੰਦ ਕਰਦੇ ਸੀ।
ਸਰਦਾਰ ਜੀ, ਮੈਂ ਤੇ ਮੇਰੇ ਬਾਬੂ ਜੀ ਨਾ ਕਿਸੇ ਕੰਮ ਧੰਦੇ ਲਈ ਜਾ ਰਹੇ ਸੀ ਤੇ ਸਾਨੂੰ ਇੱਕ ਰੋਂਦੇ ਹੋਏ ਬੱਚੇ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਅਸੀਂ ਜਾ ਕੇ ਵੇਖਿਆ ਤੇ ਝਾੜੀਆਂ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਸੁੱਟਿਆ ਪਿਆ ਸੀ ਤੇ ਉਹ ਬੱਚਾ ਨਿੰਮੋ ਹੀ ਸੀ ਤੇ ਅਸੀਂ ਨਿੰਮੋ ਨੂੰ ਚੁੱਕ ਕੇ ਘਰ ਲੈ ਆਏ। ਪਾਲ ਪੋਸ ਕੇ ਹੁਣ ਇਹਨੂੰ ਇੰਨੀ ਵੱਡੀ ਕਰ ਲਿਆ। ਹੁਣ ਤੇ ਸੱਚੀ ਸਕੀਆਂ ਭੈਣਾਂ ਨਾਲੋਂ ਵੀ ਵੱਧ ਪਿਆਰ ਆਉਂਦਾ ਹੈ ਇਹਦਾ।
ਬਾਅਦ ਮੈਂ ਬੋਲਦਾ।
ਸਟਾਰਟ।
ਸਰਦਾਰਾ, ਇਹ ਹੈ ਸਾਡੀ ਕਹਾਣੀ ਤੇ ਉਸ ਦਿਨ ਤੋਂ ਬਾਅਦ ਨਿੰਮੋ ਸਾਡੀ ਕਬੀਲੇ ਦੀ ਬਣ ਗਈ ਤੇ ਅਸੀਂ ਉਹਦੇ ਮਾਂ ਪਿਓ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸੁਣਨ ਚ ਆਇਆ ਵੀ ਉਹਦੇ ਮਾਂ ਪਿਓ ਤਾਂ ਕਿਸੇ ਵਿਦੇਸ਼ 'ਚ ਜਾ ਕੇ ਬੈਠ ਗਏ।
ਸਰਦਾਰ ਜੀ, ਮੇਰੀ ਅੰਮੀ ਨੇ ਤਾਂ ਮੇਰੇ ਨਾਲ ਇੱਕ ਵਾਅਦਾ ਵੀ ਕੀਤਾ ਸੀ ਕਿ ਇਹਨੂੰ ਨਾ ਇਸ ਦੀ ਇਮਾਨਤ।
ਇਹਦਾ ਵੀ ਗਲਤ ਹੋ ਗਿਆ।
ਸਟਾਰਟ।
ਤੇ ਇੱਕ ਗੱਲ ਹੋਰ ਹੈ ਸਰਦਾਰਾ, ਰੰਗਾ ਵੀ ਮੇਰੇ ਬਾਈ ਹੋਣ ਦੇ ਨਾਂ ਤੇ ਰਿਸ਼ਤਾ ਤਾਂ ਮੇਰੀ ਸਾਲੀ ਦਾ ਮੰਗ ਸਕਦਾ ਹੈ, ਪਰ ਹੁਣ ਕੀ ਕਰੀਏ, ਅਸੀਂ ਕਰ ਵੀ ਨਹੀਂ ਸਕਦੇ। ਤੇ ਉਹ ਸਾਰਾ ਦਿਨ ਉਹਨੂੰ ਤੰਗ ਕਰਦਾ ਰਹਿੰਦਾ, ਤੰਗ ਪਰੇਸ਼ਾਨ ਕਰਦਾ ਰਹਿੰਦਾ।
ਸਟਾਰਟ।
ਠੀਕ ਹੈ ਸਰਦਾਰ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਉਹ ਮਿਹਰਬਾਨੀ ਵਾਲੀ ਕੋਈ ਗੱਲ ਨਹੀਂ। ਤੇ ਰੰਗਾ ਨਹੀਂ ਦੀ ਨਾ?
ਰੰਗੇ ਨੇ ਕਿੱਧਰ ਜਾਣਾ ਹੈ? ਹੋਊ ਕਰਮੇ ਕੋਲੇ, ਚਮਚਾ ਜੋਗਿਰੀ ਕਰਦਾ ਉਹਦੀ।
ਰੰਗ।
ਹੈ ਲੋ, ਚਾਹ ਪੀ ਲੋ। ਹਾਂ, ਆਉਂਦਾ ਰੰਗਾ। ਐਡਾ ਐਡਾ ਦਿਨ ਚੜ ਗਿਆ, ਕੰਮ ਧੰਦਾ ਤੇ ਇਹਨੇ ਕੋਈ ਕਰਨਾ ਨਹੀਂ ਹੈ, ਵਿਹਲਾ ਬਸ ਗੇੜੀਆਂ ਮਾਰਨ ਤੇ ਰਹਿੰਦਾ।
ਤੇ ਇਹਨੇ ਕਰਨਾ ਕੀ ਹੈ? ਜੀ ਤਾਂ ਮੇਰਾ ਬਹੁਤ ਕਰਦਾ ਵੀ ਇਹਦੀ ਵੀ ਕਰਮੇ ਵਾਂਗੂ ਛਿਤਰੌਲ ਕਰਦਾ, ਪਰ ਬਾਈ ਹੈ ਮੇਰਾ, ਕੀ ਕਰਾਂ ਮੈਂ?
ਨਾ, ਬੜਾ ਵਿਆਹ ਵਿਆਹ ਕਰਦਾ ਰਹਿੰਦਾ, ਵਿਆਹ ਕਰ ਦੋ ਛੇਤੀ ਇਹਦਾ, ਖਵਾਏਗਾ ਕੀ?
ਖਵਾਉਣਾ ਕੀ ਹੈ, ਸਾਰਾ ਦਿਨ ਤਾਂ ਵਿਹਲਾ ਰਹਿੰਦਾ ਗਾ, ਹੁਣ ਸਰਦਾਰ ਨਾਲ ਰਲ ਗਿਆ।
ਚੱਲ ਚਾਹ ਪੀ ਲਓ ਤੁਸੀਂ।
ਲੱਗੇ ਪਿਆ ਸਲਾਹ ਕਰਨ। ਕੋਈ ਗੱਲ ਨਹੀਂ, ਰੰਗੇ ਨੂੰ ਡਰਾਣਾ ਐ ਨਹੀਂ। ਸੌਰੀ। ਹਾਂਜੀ। ਓ ਚੱਲ ਛੱਡ ਸਰਦਾਰਾ, ਕਿਉਂ ਲਾਂਭੇ ਤੇ ਲਾਂਭਾ ਦੇਈ ਜਾਂਦਾ? ਤੂੰ ਹੁਣ ਮੈਨੂੰ ਕੰਮ ਦੀ ਗੱਲ ਦੱਸ, ਮੈਨੂੰ ਕਿਉਂ ਬੁਲਾਇਆ? ਆ ਜਾ ਇੱਧਰ, ਖਾਲ ਟੱਪਿਆ।
ਉਹ ਮੈਥੋਂ ਨਹੀਂ ਟੱਪਿਆ ਜਾਂਦਾ, ਤੂੰ ਹੀ ਆ ਜਾ ਇੱਧਰ।
ਓ ਚੱਲ, ਜੇ ਤੈਥੋਂ ਨਹੀਂ ਟੱਪੀਦਾ ਨਾ ਤੇ ਫਿਰ ਮੈਂ ਹੀ ਕਰਦਾ ਕੋਸ਼ਿਸ਼, ਮੇਰਾ ਤਾਂ ਫਿਰ ਵੀ ਪੁਰਾਣਾ ਤਜਰਬਾ ਹੈ।
ਹਾਂ।
ਤੇ ਨਾਲੇ ਸੰਭਾਲ ਲਈਂ ਜੇ ਮੈਂ ਡਿੱਗ ਡੁੱਗ ਪਿਆ।
ਮੈਂ ਸੰਭਾਲੀ ਖੜਾ ਤੈਨੂੰ।
ਲੈ ਸਰਦਾਰਾ, ਠਾ ਤੇ ਲੈ ਹੁਣ।
ਓਏ ਮੈਂ ਕਿਵੇਂ ਠਾਵਾਂ ਤੈਨੂੰ?
ਇੱਕ ਤੇ
ਖੜ ਜਾ ਯਾਰ, ਖਰਾਬ ਹੋ ਗਿਆ।
ਲੈ ਸਰਦਾਰਾ, ਐਂ ਦੱਸ, ਮੈਂ ਪੁੱਛੂ ਨਾ ਪਹਿਲਾਂ।
ਆ ਜਾ ਹੁਣ, ਪਿੱਛੇ ਖੜ ਗਿਆ।
ਓਏ ਆਨਾ ਨਾ ਸਰਦਾਰਾ, ਆਈ ਤੇ ਜਾਨਾ ਹੈਗਾ। ਸਰਦਾਰ ਮੈਨੂੰ ਬੰਦਾ ਤੇ ਠੰਡਾ ਹੀ ਲੱਗਦਾ ਹੈਗਾ। ਇਹ ਤਾਂ ਐਵੇਂ ਉੱਪਰੋਂ ਉੱਪਰੋਂ ਜਟਵੈੜ ਮਾਰਦਾ ਹੈਗਾ। ਆਹ ਦੇਖ, ਕਿੰਨੀ ਵਧੀਆ ਕੋਕਿਆਂ ਵਾਲੀ ਲਾਠੀ ਲੈ ਲਈ ਹੈ। ਮੈਨੂੰ ਵੀ ਫਿਰ ਰੰਗਾ ਗੱਲ ਨਹੀਂ ਬਣੀ ਯਾਰ।
ਭਰਾਵਾ।
ਧਿਆਨ ਨਾਲ।
पतला सा खाल है, गिरने का सवाल है। ਖੜ ਜਾ, ਅੜ ਗਈ। ਘੱਗਰੀ ਮੇਰੀ ਅੜ ਗਈ। ਇਹ ਹੀ ਗਿਰੀ ਜਾਂਦੇ ਆ, ਦੁਬਾਰੇ ਲਾਵਾਂਗੇ। ਹਾਏ, ਮੰਗੂ ਨੇ ਤਾਂ ਚਲਾ ਲਈ ਰੇਹੜੀ ਜੀ। ਲੱਗੇ ਯਾਰ, ਮੈਂ ਕਹਿੰਦੀ ਹਾਂ ਸੌਖੇ ਨੇ, ਬਲਦਾਂ ਜਾਂ ਤਾਂ ਔਖਾ।
ਆ ਤੋਰ ਲੈ ਮੰਗੂ, ਪਹਿਲੇ ਹੀ ਬੜਾ ਕੁਵੇਲਾ ਹੋ ਗਿਆ।
ਹਾਂ ਬਾਪੂ, ਤਾਂ ਚੱਲਨੇ ਆ। ਸਟਾਰਟ।
ਬੜੇ ਬੇਦਰਦ ਲੋਕ ਐ ਧੀਏ।
ਨਹੀਂ, ਨਹੀਂ। ਚੱਕੋ ਜੀ, ਅਸੀਂ ਨਹੀਂ। ਸਟਾਰਟ।
ਤੇ ਏਦਾਂ ਕਿੱਦਾਂ ਮਰ ਜਾਂਦਾ ਧੀਏ?
ਫਿਰ ਦੁਬਾਰਾ ਤੋਂ। ਤੇ ਨਹੀਂ ਕਹਿਣਾ ਕੁਝ ਵੀ।
ਸਟਾਰਟ।
ਚੱਲ ਚੱਲ। ਸਟਾਰਟ।
ਕਿੱਦਾਂ ਦੀ ਗੱਲ ਕਰਦਾ?
ਇਹ ਕਿੱਦਾਂ ਦੇ?
ਮਰਨ ਦੀ ਗੱਲ ਕਰਤੀ ਇਹਨੇ।
ਸਟਾਰਟ।
ਇਹ ਕਿੱਦਾਂ ਦੀਆਂ ਗੱਲਾਂ ਕਰਦਾ ਬਾਬੂ? ਤੇਰੇ ਸਿਵਾ ਸਾਡਾ ਹੋਰ ਹੈ ਕੌਣ ਇੱਥੇ?
ਸਟਾਰਟ।
ਚੱਲ ਠੀਕ ਹੈ ਪੁੱਤਰ, ਹੁਣ ਮੇਰੀ ਸੌਖੀ ਜਾਨ ਨਿਕਲ ਜੂ। ਤੂੰ ਤੇ ਮੇਰੀ ਸਾਰੀ ਚਿੰਤਾ ਹੀ ਮਿਟਾਤੀ।
ਲੈ ਦੇਖੋ ਚਰਨੋ।
ਦੇਖੋ ਕਿੰਨੀ ਪਿਆਰੀ ਬੱਚੀ।
ਇਹ ਤਾਂ ਕਿੰਨੀ ਪਿਆਰੀ ਬੱਚੀ ਹੈ। ਤੇ ਚਰਨੋ, ਤੁਸੀਂ ਇਹਦੇ ਘਰ ਦੇ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਕੋਸ਼ਿਸ਼ ਤੇ ਬਹੁਤ ਕੀਤੀ ਜੈਲੇ, ਕੋਈ ਪਤਾ ਟਿਕਾਣਾ ਨਹੀਂ ਮਿਲਿਆ। ਤੇ ਲੱਭ ਕੇ ਵੀ ਕੀ ਕਰਦੇ? ਜੇ ਉਹਨਾਂ ਨੂੰ ਇਹਦੀ ਲੋੜ ਹੁੰਦੀ ਤੇ ਉਹ ਸੁੱਟ ਕੇ ਕਿਉਂ ਜਾਂਦੇ ਵਿਚਾਰੀ ਨੂੰ?
ਗੱਲ ਤਾਂ ਤੇਰੀ ਸਹੀ ਹੈ ਚਰਨੋ। ਚਰਨੋ, ਫਿਰ ਆਪਾਂ ਵਿਆਹ ਕਰਾ ਲਾਂਗੇ, ਹੁਣ ਤਾਂ ਬਾਬੂ ਜੀ ਮੰਨ ਗਏ। ਤੇ ਇੱਕ ਗੱਲ ਮੈਂ ਤੇਰੇ ਨਾਲ ਕਰਨਾ ਚਾਹੁੰਦਾ ਸੀ ਚਰਨੋ, ਹੁਣ ਆਪਾਂ ਇੰਨਾ ਛੇਤੀ ਤਾਂ ਆਪਣੇ ਕਬੀਲੇ 'ਚ ਜਾ ਨਹੀਂ ਸਕਦੇ, ਕਿਉਂਕਿ ਤੈਨੂੰ ਰੰਗੇ ਦਾ ਪਤਾ ਗਾ, ਜੇ ਉਹਨੂੰ ਪਤਾ ਲੱਗ ਗਿਆ, ਉਹ ਤੇ ਲੋਕ ਹੋਰ ਸੌ ਸੌ ਗੱਲਾਂ ਬਣਾਉਣਗੇ, ਕਹਿਣਗੇ।
ਕਪਾਲ ਮੋਚਨ 'ਚ ਖਾਸਾ ਚਿਰ ਲਾਇਆ ਪਾਪਾ ਨੂੰ।
ਤੂੰ ਉੱਥੇ ਮੈਂ ਨਜ਼ਾਰਾ ਹੀ ਬੜਾ ਵਧੀਆ।
ਅੱਛਾ।
ਹੋਰ ਹੁਣ ਤੇ ਜੀ ਲੱਗਦਾ ਹੈ।
ਜੀ ਲੱਗ ਗਿਆ ਸੀ, ਹੈਂ?
ਹੋਰ।
ਚੱਲ ਲੋਟ ਆ। ਲਾ ਦੇ ਕੱਟ ਫਿਰ।